ਹੋ ਗਏ ਚੁੱਲ੍ਹੇ ਬੰਦ ਪਏ ਨੇ ਚਾਰ ਮਹੀਨਿਆਂ ਤੋਂ, ਸਤਾਰਾਂ ਸਾਲ ਹੋ ਗਏ, ਚਾਰ ਮਹੀਨਿਆਂ ਤੋਂ ਅਸੀਂ ਭੁੱਖ ਹੜਤਾਲ। ਅਸੀਂ ਨਹੀਂ ਉੱਠਾਂਗੇ, ਅਸੀਂ ਇੱਥੇ ਹੀ ਬਵਾਂਗੇ ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਜਾਰੀ ਨਹੀਂ। ਅਸੀਂ ਵਾਰ-ਵਾਰ ਨਹੀਂ ਆਉਣਾ ਹੈਗਾ, ਅਸੀਂ ਇੱਕੋ ਵਾਰੀ ਬਵਾਂਗੇ ਇੱਥੇ।
ਵੱਲੋਂ ਜੋ ਸਵੇਰ ਤੋਂ।
ਇੰਦਰਪਾਲ ਕੌਰ, ਅ, ਜ਼ਿਲ੍ਹਾ ਫਰੀਦਕੋਟ ਜੀ। ਸਾਨੂੰ ਸਤਾਰਾਂ ਸਾਲ ਹੋ ਗਏ ਭਰਤੀ ਹੋਇਆਂ ਨੂੰ। ਸਰਕਾਰ ਸਾਨੂੰ ਨਿਗੁਣਾ ਜਿਹਾ ਮਤਲਬ ਕਮਿਸ਼ਨ ਦੇ ਰਹੀ ਹੈ, ਜਿਹਨਾਂ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਨੋਟਿਸ ਵੀ ਦਿੱਤਾ ਸੀ ਕਈ ਦਿਨਾਂ ਤੋਂ ਵੀ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਜਿਹੜੀਆਂ ਕੁੜੀਆਂ ਹੈਗੀਆਂ, ਉਹਨਾਂ ਨੂੰ ਅਠਵੰਜਾ ਸਾਲ ਦੇ ਮਤਲਬ ਰਿਟਾਇਰ ਕੀਤਾ ਜਾ ਰਿਹਾ, ਕੁਛ ਨਹੀਂ ਦਿੱਤਾ ਜਾ ਰਿਹਾ। ਅਸੀਂ ਇਹ ਮੰਗ ਕਰਦੇ ਹਾਂ ਬਾਹਠ ਸਾਲ ਦੀ ਉਮਰ ਤੇ ਰਿਟਾਇਰਮੈਂਟ ਕੀਤੀ ਜਾਵੇ, ਪੰਜ ਲੱਖ ਗ੍ਰੈਜੂਇਟੀ ਦਿੱਤੀ ਜਾਵੇ, ਦਸ ਹਜ਼ਾਰ ਰੁਪਏ ਪੈਨਸ਼ਨ ਦਿੱਤੀ ਜਾਵੇ ਤੇ ਆਸ਼ਾ ਵਰਕਰ ਦਾ ਬੱਝਵਾਂ ਜਿਹੜਾ ਮਾਣ ਭੱਤਾ ਅਠਾਈ ਹਜ਼ਾਰ ਕੀਤਾ ਜਾਵੇ, ਤਾਂ ਜੋ ਤੁਹਾਨੂੰ ਪਤਾ ਵੀ ਕਿ ਸਤਾਰਾਂ ਸਾਲ ਹੋ ਗਏ ਗੁਜ਼ਾਰਾ ਨਹੀਂ ਹੁੰਦਾ, ਕਿਸੇ ਦਾ ਵੀ ਨਹੀਂ ਗੁਜ਼ਾਰਾ ਹੁੰਦਾ ਇੰਨੀ ਘੱਟ ਤਨਖਾਹ ਦੇ ਨਾਲ। ਕੰਮ ਜਿਹੜੇ ਹੈਗੇ ਘੱਟੋ ਘੱਟ ਪੰਜਾਹ ਕੰਮ ਆ, ਦਿਨ ਰਾਤ ਆਸ਼ਾ ਵਰਕਰ ਇੱਕ ਇੱਕ ਕਰਕੇ ਕੰਮ ਮਿਹਨਤ ਕਰਦੀ ਆ। ਰੀੜ੍ਹ ਦੀ ਹੱਡੀ ਆਖਿਆ ਜਾਂਦਾ, ਪਰ ਆਸ਼ਾ ਦੀ ਰੀੜ੍ਹ ਦੀ ਹੱਡੀ ਖੁਦ ਤੋੜੀ ਪਈ ਸਰਕਾਰ ਨੇ। ਤੇ ਤੇਰਾਂ ਜਾਣੇ ਬੈਠੇ ਆ ਜੀ। ਜੇ ਸਰਕਾਰ ਨੇ ਮਤਲਬ ਇਹ ਲਾਗੂ ਨਾ ਕੀਤਾ ਸਾਡਾ ਆਪਣਾ ਜਿਹੜਾ ਹੈਗਾ ਨੋਟੀਫਿਕੇਸ਼ਨ, ਅਸੀਂ ਦੁਬਾਰਾ ਫੇਰ ਬੈਠਾਂਗੇ। ਸਾਨੂੰ ਇਹਨਾਂ ਨੇ ਅਸੀਂ ਨਾ ਆਪਣਾ ਸ਼ਾਂਤੀਪੂਰਵਕ ਕਰਨੀ ਸੀ, ਭੁੱਖ ਹੜਤਾਲ ਰੱਖਣੀ ਸੀਗੀ। ਸਰਕਾਰ ਨੇ ਸਾਡੇ ਤੇ ਡੰਡੇ ਵੀ ਚਲਾਏ ਆ, ਸਾਡੀ ਕੁੜੀਆਂ ਦੇ ਵਾਲ ਵੀ ਪੱਟੇ ਆ, ਸਾਰਾ ਬ੍ਰੈਸਲੇਟ ਵੀ ਤੋੜਿਆ, ਸਾਰਾ ਕੁਝ ਕੀਤਾ, ਬਹੁਤ ਧੱਕੇਸ਼ਾਹੀ ਕੀਤੀ ਆ। ਸਰਕਾਰ ਇੰਨੀ ਅਸੀਂ ਨਿਖੇਧੀ ਕਰਦੇ ਆ, ਇੰਨੀ ਘਟੀਆ ਸਰਕਾਰ ਆ। ਆਮ ਆਦਮੀ ਸਰਕਾਰ ਤੋਂ ਸਾਨੂੰ ਇਹ ਉਮੀਦ ਸੀਗੀ ਵੀ ਸਾਡਾ ਇਹ ਬੱਝਵਾਂ ਮਾਣ ਭੱਤਾ ਲਾਊਗੀ। ਸਾਨੂੰ ਅਸੀਂ ਇਸ ਚੀਜ਼ ਨਾਲ ਨਹੀਂ ਸੀ ਆਏ ਵੀ ਅਸੀਂ ਇੱਥੇ ਹੱਲਾ ਗੁੱਲਾ ਮਚਾਉਣ ਆਏ ਸੀ। ਆਸ਼ਾ ਵਰਕਰ ਘੱਟੋ ਘੱਟ ਹਜ਼ਾਰ ਆਸ਼ਾ ਵਰਕਰ ਆਈ ਹੈ ਜੀ।
ਸਰ, ਮੇਰਾ ਨਾਮ ਨੀਲਮ ਰਾਣੀ ਹੈ। ਮੈਂ ਜ਼ਿਲ੍ਹਾ ਜਨਰਲ ਸਕੱਤਰ ਫਾਜ਼ਿਲਕਾ, All India ASHA Worker ASHA Facilitator Union ਏਟਕ ਸਾਂਝਾ ਮੋਰਚਾ ਪੰਜਾਬ ਦੇ ਸੱਦੇ ਤੇ ਅੱਜ ਸੋਲਾਂ ਤੇ ਸਤਾਰਾਂ ਨਵੰਬਰ ਦਾ ਸਾਡਾ ਅੱਜ ਤੋਂ ਦਸ ਦਿਨ ਪਹਿਲਾਂ ਦੇ ਸਾਡੇ ਪ੍ਰੈਸ ਨੋਟ ਲੱਗੇ ਹੋਏ ਨੇ ਕਿ ਬਰਨਾਲਾ ਜ਼ਿਲ੍ਹੇ ਵਿੱਚ ਜਾ ਕੇ ਤੇ ਡੀਸੀ ਡਿਪਟੀ ਡੀਸੀ ਦਫ਼ਤਰ ਤੋਂ ਲੈ ਕੇ ਅਸੀਂ ਰੋਸ ਮਾਰਚ ਸ਼ੁਰੂ ਕਰਾਂਗੇ ਤੇ ਮੀਤ ਹੇਅਰ ਦੀ ਕੋਠੀ ਤੇ ਜਾ ਕੇ ਅਸੀਂ ਆਪਦੇ ਦਸ ਸਾਥੀ ਜਿਹੜੇ ਨੇ ਭੁੱਖ ਹੜਤਾਲ ਤੇ ਬਿਠਾਵਾਂਗੇ। ਸਾਡੀ ਜਿਹੜੀ ਇਹ ਅੱਜ ਦੀ ਸਟਰੈਂਥ ਨੂੰ ਜਾਂ ਗੈਦਰਿੰਗ ਨੂੰ ਵੇਖ ਕੇ ਇੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਨਾਲ ਅੱਜ ਬੜਾ ਧੱਕਾ ਕੀਤਾ ਹੈ। ਸਾਡੀਆਂ ਆਸ਼ਾ ਨੂੰ ਗੇਟ ਕ੍ਰਾਸ ਨਹੀਂ ਕਰਨ ਦਿੱਤਾ। ਸਾਡੇ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਸਾਥੀ ਹਾਜ਼ਰ ਸਨ। ਵੱਡੀ ਗਿਣਤੀ ਵਿੱਚ ਆ- ਆਸ਼ਾ ਵਰਕਰ ਤੇ ਆਸ਼ਾ ਫੈਸੀਲੇਟਰ ਹਾਜ਼ਰ ਸਨ।
ਮੈਡਮ, ਕੀ ਮੰਗ ਹੈ ਤੁਹਾਡੇ? ਕੀ ਲੱਗਦਾ ਇੰਨੇ ਟਾਈਮ ਤੋਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੋਵੇ?
ਸਰ, ਮੰਗਾਂ ਇਹ ਨੇ ਵੀ ਅਸੀਂ ਜੂਨ ਦੇ ਮਹੀਨੇ ਵਿੱਚ ਪ੍ਰੋਟੈਸਟ ਕੀਤੇ ਸੀ, ਲਗਾਤਾਰ ਹਫਤਾ ਭੁੱਖ ਹੜਤਾਲ ਕੀਤੀ ਸੀ। ਸਾਡੀਆਂ ਸਰਕਾਰ ਨੇ ਤਿੰਨ ਮੰਗਾਂ ਮੰਨ ਲਈਆਂ ਸਨ, ਜਿਹਦੇ ਵਿੱਚ ਅਠਵੰਜਾ ਸਾਲ ਦੇ ਜਿਹੜੇ ਸਾਥੀ ਫਾਰਗ ਕੀਤੇ ਗਏ ਸਨ, ਉਹ ਬਹਾਲ ਕਰਨ ਦਾ ਉਹਨਾਂ ਨੇ ਨੋਟੀਫਿਕੇਸ਼ਨ ਕਿਹਾ ਸੀ। ਜਿਹੜੇ ਆ- ਆਸ਼ਾ ਫੈਸੀਲੇਟਰ ਹੈ, ਉਹਨਾਂ ਦਾ ਹਜ਼ਾਰ ਰੁਪਈਆ ਵਾਧਾ ਕਰਨ ਲਈ ਕਿਹਾ ਸੀ ਤੇ ਜਿਹੜੇ ਸਾਥੀ ਅ, ਘਰਾਂ ਨੂੰ ਤੋਰ ਦਿੱਤੇ ਗਏ ਸੀ, ਉਹਨਾਂ ਨੂੰ ਦੁਬਾਰਾ ਡਿਊਟੀ ਤੇ ਜੁਆਇਨ ਕਰਨ ਲਈ ਜਿਹੜਾ ਸਾਡਾ ਨੋਟੀਫਿਕੇਸ਼ਨ ਹੈ, ਇਹ ਸਰਕਾਰ ਨੇ ਨੱਪ ਕੇ ਰੱਖਿਆ ਹੋਇਆ ਹੈ, ਨੋਟੀਫਿਕੇਸ਼ਨ ਜਾਰੀ ਨਹੀਂ ਕਰ ਰਹੀ। ਅਗਲੀ ਮੰਗ ਸਾਡੀ ਹੈ ਉਜਰਤ ਦੀ। ਪੱਚ- ਸਾਨੂੰ ਭਗਵੰਤ ਮਾਨ ਸਰਕਾਰ ਸੱਤਾ ਚ ਆਉਣ ਤੋਂ ਪਹਿਲਾਂ ਸਾਨੂੰ ਕਿਹਾ ਸੀ ਵੀ ਤੁਹਾਡਾ ਪੱਚੀ ਸੌ ਨੂੰ ਡਬਲ ਕਰਕੇ ਪੰਜ ਹਜ਼ਾਰ ਕੀਤਾ ਜਾਵੇਗਾ। ਨ- ਸਾਨੂੰ ਨਵਾਂ ਤਾਂ ਕੀ ਵੀ ਦੇਣਾ, ਪਿਛਲੇ ਜਿਹੜੇ ਸਾਡੇ ਬਕਾਏ ਨੇ, ਉਹ ਵੀ ਇਹ ਸਰਕਾਰ ਨੇ ਦੱਬੇ ਹੋਏ ਨੇ।
ਮੈਡਮ, ਕਿੰਨੇ ਟਾਈਮ ਤੋਂ ਬੈਠੋ? ਅਗਲਾ ਸੰਘਰਸ਼ ਕੀ ਹੋਣਾ ਜੀ ਜੇ ਮੰਗਾਂ ਨਹੀਂ ਹੋਈਆਂ?
ਅਗਲਾ ਸੰਘਰਸ਼ ਸਰ ਇਹ ਹੈ ਵੀ ਅੱਜ ਸਾਡੇ ਨਾਲ ਜਿਹੜੀ ਧੱਕੋ ਧੱਕਾ ਮੁੱਕੀ ਹੋਈ ਹੈ, ਜਦੋਜਹਿਦ ਹੋਈ ਹੈ, ਹੁਣ ਸਾਡੇ ਸਾਥੀਆਂ ਨੇ ਡੀਸੀ ਦਫ਼ਤਰ ਦੇ ਸਾਰੇ ਗੇਟ ਘੇਰ ਰੱਖੇ ਹਨ। ਅਸੀਂ ਬੈਠਾਂਗੇ, ਅਸੀਂ ਧੁੱਪ ਦੀ ਪਰਵਾਹ ਨਹੀਂ ਕਰਦੇ, ਛਾਂ ਦੀ ਨਹੀਂ ਕਰਦੇ, ਧੁੰਦ ਦੀ ਨਹੀਂ ਕਰਦੇ, ਠੰਡ ਦੀ ਨਹੀਂ ਕਰਦੇ ਪਰਵਾਹ। ਅਗਲੇ ਦੋ ਦਿਨਾਂ ਤੱਕ ਸਾਡਾ ਪ੍ਰੋਟੈਸਟ ਇਦਾਂ ਹੀ ਜਾਰੀ ਰਹੇਗਾ। ਸਾਡੇ ਗਿਆਰਾਂ ਤੇਰਾਂ ਸਾਥੀ ਅਸੀਂ ਭੁੱਖ ਹੜਤਾਲ ਤੇ ਬਿਠਾਏ ਨੇ, ਬਾਕੀ ਅਸੀਂ ਰਾਤੋਂ ਰਾਤ ਹੋਰ ਇਕੱਠ ਕਰ ਲੈਣਾ। ਜਿਹੜੇ ਜ਼ਿਲ੍ਹਿਆਂ ਤੋਂ ਕੁਝ ਕੁ ਸਾਥੀ ਰਹਿ ਗਏ ਨੇ, ਸਵੇਰੇ ਅਸੀਂ ਉਹ ਵੀ ਇਕੱਠੇ ਕਰ ਲੈਣੇ ਨੇ। ਬੁਲਾ।
ਆਸ਼ਾ ਵਰਕਰ ਵੱਲੋਂ ਅੱਜ ਬਰਨਾਲਾ ਕਚਹਿਰੀ ਵਿਖੇ ਇੱਕ ਧਰਨਾ ਲਗਾਇਆ ਗਿਆ ਸੀ। ਉਹਨਾਂ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਮੀਟਿੰਗ ਸਿਹਤ ਵਿਭਾਗ ਨਾਲ ਕਰਾਈ ਜਾਵੇ, ਜੋ ਕਿ ਡਾਇਰੈਕਟਰ ਸਿਹਤ ਵਿਭਾਗ ਨਾਲ ਇਹਨਾਂ ਦੀ ਅਠਾਰਾਂ ਤਰੀਕ ਦੀ ਮੀਟਿੰਗ ਨਿਸ਼ਚਿਤ ਕੀਤੀ ਗਈ ਹੈ। ਉੱਥੇ ਜਾ ਕੇ ਆਪਣੀਆਂ ਜੋ ਮੰਗਾਂ ਨੇ ਉਹ ਰੱਖ ਸਕਦੇ ਨੇ। ਇਸ ਬਾਰੇ ਯੋਗ ਫੈਸਲਾ ਹੋਏਗਾ ਉਹਨਾਂ ਦੇ ਪੱਧਰ ਤੇ ਕੀਤਾ ਜਾਵੇਗਾ।
ਜੋ ਸਰ ਧਰਨਾ ਲੱਗਾ ਸਮਾਪਤ ਹੋ ਗਿਆ ਜੀ?
ਹਾਂਜੀ, ਹੁਣ ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਧਰਨਾ ਇਹਨਾਂ ਨੇ ਸਮਾਪਤ ਕਰ ਦਿੱਤਾ ਹੈ।
ਮੈਂ ਸੰਦੀਪ ਕੌਰ, ਆਸ਼ਾ ਵਰਕਰ ਫੈਸੀਲੇਟਰ ਯੂਨੀਅਨ ਸਾਂਝਾ ਮੋਰਚਾ ਪੰਜਾਬ ਦੀ ਜ਼ਿਲ੍ਹਾ ਪ੍ਰਧਾਨ ਬਰਨਾਲੇ ਤੋਂ, ਜੋ ਕਿ ਅੱਜ ਅਸੀਂ ਇੱਥੇ ਬੈਠੇ ਆ ਡੀਸੀ ਦਫ਼ਤਰ ਦੇ ਜਿਹੜੇ ਗੇਟ ਘੋਰੇ ਘੇਰੇ ਹੋਏ ਨੇ, ਤਿੰਨ ਗੇਟ ਨੇਗੇ ਇੱਥੇ। ਪਹਿਲਾਂ ਤਾਂ ਪ੍ਰਸ਼ਾਸਨ ਨੇ ਸਾਨੂੰ ਘੇਰਿਆ ਹੋਇਆ ਸੀ। ਅਸੀਂ ਇੱਥੋਂ ਇਕੱਠੇ ਹੋ ਕੇ ਕਾਫਲਾ ਲੈ ਕੇ ਮੀਤ ਹੇਅਰ ਦੀ ਕੋਠੀ ਵਿੱਚ ਜਾਣਾ ਸੀ, ਜਿਹਦੇ ਵਾਸਤੇ ਸਾਨੂੰ ਕੈਦੀਆਂ ਤੋਂ ਵੀ ਭੈੜਾ ਸਲੂਕ ਕਰਕੇ ਅੰਦਰ ਤਾੜਿਆ ਗਿਆ। ਅਸੀਂ ਕਿਹਾ ਵੀ ਸਾਡਾ ਜਿਹੜਾ ਪ੍ਰੋਟੈਸਟ ਆ ਉਹ ਸ਼ਾਂਤੀਪੂਰਵਕ ਹੋਊਗਾ, ਪਰ ਇਹ ਸਰਕਾਰ ਨੂੰ ਸਾਡੀ ਪੰਦਰਾਂ ਸੌ ਗਿਣਤੀ ਆਸ਼ਾ ਵਰਕਰਾਂ ਦੀ ਸੀ, ਉਹ ਤੋਂ ਇਹ ਡਰ ਗਏ, ਉਹ ਤੋਂ ਇਹਨਾਂ ਨੂੰ ਭਾਜੜਾਂ ਪੈ ਗਈਆਂ ਵੀ ਜੇ ਇੱਕ ਪਾਸੇ ਤੁਸੀਂ ਕਹਿਣੇ ਹੋ ਅਸੀਂ ਕੱਚੇ ਕਾਮਿਆਂ ਨੂੰ ਪੱਕੇ ਕਰਤਾ, ਇਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਸੀਗਾ ਉਹਦੇ ਵਿੱਚ ਇਹਨਾਂ ਨੇ ਮੰਗਾਂ ਪਾਈਆਂ ਸੀਗੀਆਂ, ਅੱਜ ਉਹਨਾਂ ਵਾਅਦਿਆਂ ਤੋਂ ਇਹ ਭੱਜ ਚੁੱਕੇ ਨੇ। ਜਦੋਂ ਅਸੀਂ ਇਹਨਾਂ ਦੇ ਵਾਅਦੇ ਯਾਦ ਕਰਾਉਣਾ ਆ, ਸਾਨੂੰ ਅੰਦਰ ਤਾੜ ਲਿਆ ਇਹਨਾਂ ਨੇ। ਆ ਸਾਡਾ ਜਿਹੜੇ ਇਹਨਾਂ ਦਾ ਪੁਲਿਸ ਮੁਲਾਜ਼ਮ ਨੇਗੇ, ਉਹਨਾਂ ਨੇ ਜਦੋਂ ਲਾਠੀਆਂ ਨੇ ਜਿਹੜੀਆਂ ਕੁੜੀਆਂ ਦੇ ਗੁਪਤ ਅੰਗ 'ਚ ਮਾਰੀਆਂ ਨੇਗੀਆਂ, ਐਦੂ ਘਟੀਆ ਗੱਲ ਹੋਰ ਕੀ ਹੋ ਸਕਦੀ ਆ? ਉਹ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਕਹਿੰਦਾ ਅਸੀਂ ਲੋਕਾਂ ਦੇ ਆ, ਕੁਛ ਨਹੀਂ ਮਿਲਿਆ ਸਾਨੂੰ। ਮੀਟਿੰਗਾਂ ਦੀ ਗੱਲ ਛੱਬੀ ਦੀ ਕਰਦੇ ਆ, ਅਸੀਂ ਅੱਗੋਂ ਤਾਂ ਖੇਡਾਂ ਖਤਮ ਹੋ ਜਾਣਾ, ਵੋਟਾਂ ਪੈ ਜਾਣੀਆਂ ਨੇ। ਫਿਰ ਇਹੋ ਜਿਹੀਆਂ ਮੀਟਿੰਗਾਂ ਤਾਂ ਪਹਿਲਾਂ ਵੀ ਦੇਤੀਆਂ ਸੀ ਤੁਸੀਂ, ਬਹੁਤ ਵਾਰੀ ਉਹ 'ਚ ਚੁਟਕਲੇ ਸੁਣ ਕੇ ਘਰਾਂ ਨੂੰ ਆਏ ਆ ਅਸੀਂ। ਅਗਲਾ ਸੰਘਰਸ਼ ਇਹੀ ਆ, ਹੁਣ ਅਸੀਂ ਸੜਕ ਨੂੰ ਚਾਲੇ ਪਾਵਾਂਗੇ, ਸੜਕ ਘੇਰਾਂਗੇ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਜੇ। ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਉਹ ਸਾਡੇ ਗਲ ਪੈ ਰਹੇ ਨੇ ਵੀ ਤੁਸੀਂ ਇਹ ਗੇਟ ਬੰਦ ਕੀਤਾ। ਅਸੀਂ ਕਹਿ ਰਹੇ ਹਾਂ ਅਸੀਂ ਗੇਟ ਨਹੀਂ ਬੰਦ ਕੀਤਾ, ਇੱਥੋਂ ਦੇ ਪੁਲਿਸ ਅਧਿਕਾਰੀਆਂ ਨੇ ਕੀਤਾ ਬੰਦ। ਤੜਕੇ ਦੇ ਲੈ ਕੇ ਅੰਦਰ ਅਸੀਂ ਭੁੱਖੇ ਤਿਹਾਏ ਸੀਗੇ, ਉਹ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਡਕੌਂਦਾ ਜਥੇਬੰਦੀਆਂ, ਉਹਨਾਂ ਨੇ ਸਾਡੇ ਵਾਸਤੇ ਤੇ ਚਾਹ ਪਾਣੀ ਦਾ ਲੰਗਰ ਲੈ ਕੇ ਆਏ ਨੇਗੇ।
ਆਸ਼ਾ ਵਰਕਰ ਕਿਰਪਾਲ ਕੌਰ, ਲੁਧਿਆਣਾ ਖਵਾਜਕੀ। ਸਾਡੇ ਨਾਲ ਬਹੁਤ ਹੀ ਧੱਕਾ ਹੋ ਰਿਹਾ ਜੀ। ਸਾਨੂੰ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਕੇਜਰੀਵਾਲ ਸਰਦਾਰ ਤੇ ਭਗਵੰਤ ਮਾਨ ਸਾਹਿਬ ਨੇ ਸਾਡੇ ਨਾਲ ਇਹੀ ਵਾਅਦਾ ਕੀਤਾ ਸੀ ਕਿ ਤੁਸੀਂ ਸਾਡੀਆਂ ਭੈਣਾਂ ਹੋ। ਸਾਨੂੰ ਉਹਨਾਂ ਨੇ ਭੈਣਾਂ ਕਿਹਾ ਸੀ ਉਸ ਟਾਈਮ, ਭੈਣੋ ਤੁਸੀਂ। ਸਾਨੂੰ ਨੇ ਪੁੱਛਿਆ ਸੀ, ਅਸੀਂ ਕਿਹਾ ਕਿ ਸਾਨੂੰ ਹ- ਹਰਿਆਣਾ ਪੈਟਰਨ ਚਾਹੀਦਾ। ਉੱਥੇ ਚਾਰ ਹਜ਼ਾਰ ਰੁਪਏ ਪਹਿਲਾਂ ਸੀ। ਉਹ ਕਹਿੰਦੇ ਸਿਰਫ ਇਹੀ ਇਹ ਚਾਰ ਹਜ਼ਾਰ ਹੀ, ਅਸੀਂ ਤਾਂ ਤੁਹਾਨੂੰ ਪਤਾ ਨਹੀਂ ਕਿੰਨਾ ਕੁਝ ਦੇਣਾ ਚਾਹੁੰਦੇ ਆ। ਆਹ ਦੇਖ ਲਓ, ਹੁਣ ਸਾਨੂੰ ਬਹੁਤ ਕੁਝ ਦਿੱਤਾ ਹੋਇਆ ਉਹਨੂੰ, ਤੁਹਾਡੇ ਸਾਰੇ ਸਾਹਮਣੇ ਆ ਕਿ ਅਸੀਂ ਕੀ ਕੁਝ ਲੈ ਰਹੇ ਹਾਂ ਉਹਨਾਂ ਤੋਂ। ਸਾਡੇ ਬੱਚੇ ਭੁੱਖੇ ਮਰਦੇ, ਸਾਡੇ ਘਰ ਵਾਲੇ ਭੁੱਖੇ ਮਰਦੇ, ਅਸੀਂ ਪਤਾ ਨਹੀਂ ਕਿਵੇਂ ਕਿਵੇਂ ਹੁਣ ਕਿ ਜਾਣਾ ਕਿ ਨਹੀਂ ਜਾਣਾ, ਹੁਣ ਇੱਥੇ ਬੈਠਣਾ ਕਿ ਕੀ ਬੈਠਣਾ, ਸਾਨੂੰ ਪਤਾ ਨਹੀਂ। ਆਹ ਦੇਖ ਲਓ, ਹੁਣ ਸਾਨੂੰ ਆਹ ਕੁਝ ਦੇ ਰਿਹਾ ਭਗਵੰਤ ਮਾਨ। ਅਸੀਂ ਉਹਨਾਂ ਨੂੰ ਇਹਨੇ ਬਾਨਵੇਂ ਐਮਐਲਏ ਜਿਤਾ ਕੇ ਅਸੀਂ ਉਹਨਾਂ ਨੂੰ ਲੈ ਕੇ ਆਂਦਾ ਸੀਗਾ। ਅਸੀਂ ਕਹਿੰਦੇ ਸੀ ਕਿ ਜੇ ਸਾਡੇ ਭ- ਭ- ਭਰਾ ਸਾਡਾ ਉਹ ਆਮ ਆਦਮੀ ਆਮ ਆਮ ਜਨਤਾ ਦੇ ਵਿੱਚ ਉੱਠ ਕੇ ਆਇਆ। ਸਾਨੂੰ ਇਹ ਨਹੀਂ ਪਤਾ ਸੀ ਕਿ ਉਹ ਇਹੀ ਕਹਿ ਰਿਹਾ ਹੈ ਕਿ ਜੁਗਨੂ ਹਾਜ਼ਰ ਹੋ, ਹਾਜ਼ਰ ਹੋ ਕੇ ਆਹੀ ਕੁਛ ਉਹਨੇ ਕੀਤਾ ਹੋਇਆ ਹੈ, ਠੀਕ ਹੈ ਨਾ? ਸਾਨੂੰ ਹੁਣ ਦੇਖ ਲਓ ਤੁਸੀਂ, ਸਾਡਾ ਸਾਰਾ ਕੁਛ ਇੱਥੇ ਹੀ ਰੁਲਦਾ ਪਿਆ ਸੀ, ਉੱਥੇ ਰੁਲਦਾ ਪਿਆ, ਸਾਡੇ ਬੱਚੇ ਘਰੇ ਰੁਲਦੇ ਪਏ, ਸਾਡੇ ਸਾਰੇ। ਕੋਈ ਕਹਿੰਦਾ ਤੁਸੀਂ ਆਵੋਗੇ, ਨਹੀਂ ਆਵੋਗੇ, ਹੁਣ ਸਾਨੂੰ ਪਤਾ ਨਹੀਂ। ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਆ। ਜੇਕਰ ਸਾਡਾ ਉਹਨਾਂ ਨੇ ਅਠਾਰਾਂ ਤਰੀਕ ਨੂੰ ਕੋਈ ਨੋਟੀਫਿਕੇਸ਼ਨ ਜਾਂ ਸਾਡੀਆਂ ਮੰਗਾਂ ਨਾ ਮੰਨੀਆਂ, ਤਾਂ ਅਸੀਂ ਉੱਨੀ ਤਰੀਕ ਨੂੰ ਨੌ ਵਜੇ ਇੱਥੇ ਫੇਰ ਹਾਜ਼ਰ ਹਾਂ। ਉਹ ਤਾਂ ਹੈ, ਉਹ ਤਾਂ ਜੁਗਨੂ ਹਾਜ਼ਰ ਨਹੀਂ ਹੋ ਰਿਹਾ, ਅਸੀਂ ਪਰ ਇੱਥੇ ਜੁਗਨੂਆਂ ਹਾਜ਼ਰ ਹੋਵਾਂਗੀਆਂ।